ਸਾਬੀ, ਅੱਜ ਤੇ ਚੁੱਪ ਕੀਤੀ ਆ, ਰੋਣ ਨਹੀਂ ਡਈ।
ਚੱਲ ਚੰਗਾ ਹੋਇਆ ਵਾ ਕਿ ਮੈਂ ਵੀ ਵੇਖਿਆ ਚੁੱਪ ਕਰਕੇ ਬੈਠੀ ਆ।
ਉਹਦੀ ਮੰਮੀ ਨੇ ਆਉਣਾ ਨਾ, ਮੈਂ ਦੱਸਿਆ ਸੀ ਕੱਲ ਦਾ।
ਆਹੋ, ਹੋ ਸਕਦਾ ਤਾਂ ਵੀ ਚੁੱਪ ਹੋਵੇ। ਉਦਾਂ ਵੀ ਮੈਂ ਦਵਾਈ ਦਵਾਈ ਨਹੀਂ ਦਿੱਤੀ ਅੱਜ। ਅੱਜ ਤੇ ਠੀਕ, ਅੱਜ ਨਹੀਂ ਸੁਸਤੀ ਪਈ ਇਹਨੂੰ।
ਦਵੀਂ ਵੀ ਨਾ ਦਵਾਈ ਹੁਣ ਉਹ।
ਉਹ ਨਹੀਂ ਨਹੀਂ, ਹੁਣ ਨਹੀਂ ਦੇਣੀ ਦਵਾਈ।
ਕੀ ਕੀ ਪਤਾ ਉਹ ਦਵਾਈ ਨਾਲ ਨਹੀਂ ਇੰਨੀ ਬੇਸੁਰਤ ਜੀ ਹੋਈ ਰਹਿੰਦੀ ਹਨਾ।
ਤੇ ਦਵਾਈ ਨਾਲ ਹੀ ਹੋਈ ਰਹਿੰਦੀ ਆ। ਜਦੋਂ ਦਵਾਈ ਬੇਹੋਸ਼ੀ ਦੀ ਆ ਤੇ ਉਹਦੇ ਨਾਲ ਹੀ ਬੇਸੁਰਤ ਹੋਣਾ ਵਾ।
ਜਿੱਦਾਂ ਅੱਜ ਚੁੱਪ ਕੀਤੀ, ਇਦਾਂ ਚੁੱਪ ਕੀਤੀ ਰਵੇ ਤੇ ਸਾਨੂੰ ਵੀ ਵਧੀਆ ਲੱਗਦਾ। ਥੋੜੀ ਠੀਕ ਵੀ ਹੋਵੇ, ਰੋ ਰੋ ਕੇ ਕਮਜ਼ੋਰੀ ਹੋ ਜਾਂਦੀ, ਨਾ ਕੁਛ ਖਾਂਦੀ ਨਾ ਪੀਂਦੀ ਆ।
ਆਹੋ ਮੰਮੀ, ਨਾਲੇ ਪਤਾ ਕੀਤਾ ਵਾ ਡਾਕਟਰ ਦਾ ਵੀ।
ਅੱਛਾ, ਕਰ ਲਿਆ ਵਾ?
ਆਹੋ, ਅੱਜ ਐਤਵਾਰ ਆ ਨਾ, ਕੱਲ ਨੂੰ ਡਾਕਟਰ ਨੇ ਬਹਿਣਾ ਵਾ ਤੇ ਕੱਲ ਨੂੰ ਮੈਂ ਬੰਦਾ ਕੋਈ ਨਾਲ ਪਾਇਆ ਵਾ, ਉਹਨੂੰ ਲੈ ਕੇ ਮਿਲਦਾ ਵਾ ਉਹਨੂੰ ਪਹਿਲਾਂ।
ਚੱਲ ਮਿਲ ਲਈ, ਸਾਰੀ ਗੱਲ ਕਰ ਲਈ, ਜੇ ਕਰ ਲੇਗਾ ਠੀਕ ਆ, ਨਹੀਂ ਤੇ ਫਿਰ ਆਂਦਾ ਮੈਂ ਕਿੱਦਾਂ ਗੱਲ ਕਰਨੀ ਆ, ਮੈਂ ਚੱਲ ਜੂ ਫਿਰ।
ਪਹਿਲਾਂ ਮਾੜੀ ਜੀ ਗੱਲ ਮੈਂ ਤੋਰੂੰਗਾ ਨਾ, ਉਹਦਾ ਵਾਕਬ ਆ ਬੰਦੇ ਦਾ ਡਾਕਟਰ।
ਜੇ ਵਾਕਬ ਵਾ ਤੇ ਸਾਰਾ ਕੁਝ ਉਹਨੂੰ ਪੁੱਛ ਲਈ ਵੀ ਇਦਾਂ ਇਦਾਂ ਵਾ, ਜੋ ਕੁਝ ਵੀ ਹੁੰਦਾ ਇਹਨੂੰ ਦੱਸ ਦਵੀਂ ਨਾ ਉਹਨੂੰ।
ਆਹੋ, ਪਹਿਲਾਂ ਕਰੂੰਗਾ ਸਾਰੀ ਗੱਲ, ਫਿਰ ਵੇਖਦੇ ਆ।
ਤੇ ਵੇਖੀ ਕੋਈ ਡਾਕਟਰ ਵਧੀਆ, ਇਹ ਨਾ ਮਾੜਾ ਵੇਖੀ ਫੇਰ।
ਆਹੋ, ਕੋਈ ਰੋਟੀ ਪਾਣੀ ਖਾਦਾ ਉਹਨੇ ਕਿ ਨਹੀਂ?
ਨਹੀਂ, ਰੋਟੀ ਪਾਣੀ ਤੇ ਨਹੀਂ ਅਜੇ ਖਾਦਾ ਉਹਨੇ।
ਵੇਖਣਾ ਹੀ ਜਾ ਕੇ ਨਾਲ ਗੱਲਬਾਤ ਹੀ ਕਰਦੇ। ਟਾਈਮ ਵੀ ਹੋਣ ਵਾਲਾ, ਮਾਤਾ ਵੀ ਆਉਣ ਹੀ ਵਾਲੀ ਹੋਣੀ ਆ।
ਤੂੰ ਵੇਖ ਤੇ ਮੈਂ ਰੋਟੀ ਵੇਹਨੀ ਇਹਦੇ ਵੱਲ ਵੀ ਰੋਟੀ ਚਾਹੇ ਚਾਹ ਪਾਣੀ ਕੁਛ ਦਿੰਨੀ ਉਹਨੂੰ ਖਾਣ ਨੂੰ, ਹੈਂ।
ਚੱਲ ਵੇਖ ਲਓ।
ਹਾਂ, ਤੂੰ ਵੇਖ ਤੇ ਮੈਂ ਰਸੋਈ ਚ ਵੇਹਨੀ ਆ ਵੀ ਚਾਹ ਬਣਾਈ ਸੀ, ਪੀਤੀ ਆ ਕਿ ਨਹੀਂ ਪੀਤੀ।
ਚੱਲ ਵੇਖੋ, ਜੇ ਨਾ ਪੀਤੀ ਉਹ ਤੇ ਦੇ ਦਿਓ ਉਹਨੂੰ।
ਹਾਂ, ਠੀਕ ਆ।
ਠੀਕ ਆ ਤੂੰ?
ਆਹੋ, ਠੀਕ ਆ।
ਠੀਕ ਆ। ਮੰਮੀ ਆਉਣ ਲੱਗੀ ਆ ਤੇਰੀ।
ਪਤਾ ਵਾ ਮੈਨੂੰ।
ਆ ਤੇ ਹੁਣ ਤਨਾ ਮੂੰਹ ਬਣਾ।
ਕੋਈ ਨਹੀਂ, ਆ ਲੈਣ ਦੋ ਮੰਮੀ ਨੂੰ, ਪਤਾ ਲੱਗ ਜਾਂਦਾ।
ਕੀ ਪਤਾ ਲੱਗ ਜਾਂਦਾ? ਕੀ ਪਤਾ ਲੱਗ ਜਾਂਦਾ?
ਕੁਛ ਨਹੀਂ।
ਉਹ ਜਿਹੜਾ ਤੂੰ ਵਹਿਮ ਪਾਲ ਕੇ ਬੈਠੀ ਆ ਨਾ, ਐਵੇਂ ਕੱਢ ਦੇ ਦਿਲੋਂ। ਆ ਤੇਰੀ ਮੰਮੀ ਨੇ ਆ ਜਾਣਾ ਨਾ, ਫਿਰ ਆਪੇ ਉਹ ਵੀ ਦੱਸ ਦੇਣਗੇ ਤੈਨੂੰ। ਵੇਖ ਲੈਨੇ ਆ ਭਲਾ ਕਿੰਨਾ ਕੁ ਸਾਥ ਦਿੰਦੀ ਮੰਮੀ ਤੇਰੀ।
ਸਾਥ ਕੀ, ਸੱਚ ਦੱਸਣਾ ਉਹਨੇ ਮੈਨੂੰ, ਆਪੇ ਪਤਾ ਲੱਗ ਜਾਂਦਾ ਹੁਣ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਸੱਚ ਹੀ ਦੱਸਣਾ। ਮੈਂ ਕਦੋਂ ਆਖਿਆ ਝੂਠ ਬੋਲਣਾ ਵਾ? ਪਤਾ ਨਹੀਂ ਕਿਹੜਾ ਤੂੰ ਝੂਠਾ ਸੱਚਾ ਸੁਪਨਾ ਜਿਹੜਾ ਤੂੰ ਬਣਾ ਕੇ ਬੈਠੀ ਆ ਵੀ ਇਹ ਵਾਕਈ ਹੋ ਗਈ ਆ ਗੱਲ। ਸੁਪਨਿਆਂ ਤੇ ਯਕੀਨ ਨਹੀਂ ਕਰੀਦਾ।
ਠੀਕ ਵਾ।
ਆਹੋ, ਆ ਲੈਂਦੇ, ਕੋਈ ਨਹੀਂ ਮਾਤਾ ਨੂੰ।
ਮੈਂ ਸ਼ਦੈਣ ਆ ਜਿਹਨੇ ਇੰਨਾ ਟਾਈਮ ਹਵਾ 'ਚ ਹੀ ਕੱਢ ਛੱਡਿਆ, ਸੁਪਨਿਆਂ 'ਚ ਹੀ ਕੱਢਤਾ ਹਨਾ।
ਆ ਲੈਂਦੇ ਮਾਤਾ ਨੂੰ, ਤੈਨੂੰ ਆਪੇ ਸਮਝਾ ਦੂਗੀ, ਆਪੇ ਦੱਸ ਦੂਗੀ ਸਾਰੀ ਗੱਲ। ਇਹ ਕਿਹੜੀ ਗੱਲ ਆ ਦੱਸ?
ਚਲੋ ਕੋਈ ਗੱਲ ਨਹੀਂ, ਮੈਂ ਵੀ ਮੰਮੀ ਨੂੰ ਹੀ ਉਡੀਕਣ ਡਈ ਆਂ। ਆ ਲੈਣ ਦੋ, ਅੱਜ ਸਾਰਾ ਕੁਝ ਪਤਾ ਲੱਗ ਜਾਣਾ।
ਚੱਲ ਕੋਈ ਨਹੀਂ, ਆ ਲੈਂਦੇ।
ਐਵੇਂ ਜਾਣ ਕੇ ਹੀ ਸਾਡੇ ਨਾਲ ਸਾਡੇ ਲਾ ਕੇ ਬੈਠੀ ਤੂੰ। ਦੱਸ ਨਾ, ਤੂੰ ਇਹ ਚੀਜ਼ ਨਹੀਂ ਸੋਚਦੀ ਵੀ ਜੇ ਤੇਰਾ ਬੱਚਾ ਹੋਊਗਾ ਤੇ ਮੇਰਾ ਵੀ ਤੇ ਬੱਚਾ ਹੋਣਾ ਹੀ ਆ। ਉਹ ਦੱਸ, ਮੈਂ ਤੈਨੂੰ ਕਸਾਈ ਲੱਗਦਾ ਵਾਂ? ਮੇਰਾ ਵੀ ਤੇ ਬੱਚਾ ਹੀ ਨਾ। ਕਿਉਂ ਇਦਾਂ ਕਰਦੀ ਆ ਯਾਰ? ਜੇ ਕੁੜੀ ਨੇ ਰਾਤੀ ਤੈਨੂੰ ਵੇਲਾ ਰੋਟੀ ਦਿੱਤੀ ਤੇ ਉਹਦੇ ਹੱਥੋਂ ਨਹੀਂ ਰੋਟੀ ਖਾਧੀ। ਅਗਲੀ ਨੇ ਇੰਨੇ ਪਿਆਰ ਨਾਲ ਤੈਨੂੰ ਲਿਆ ਕੇ ਰੋਟੀ ਦਿੱਤੀ ਤੇ ਨਾਲ ਇੰਨਾ ਕਰਦੀ ਆ ਯਾਰ।
ਉਹ ਵੀ ਤੁਹਾਡੇ ਨਾਲ ਹੀ ਰਲੀ ਹੈ। ਜੇ ਉਹੀ ਮੈਨੂੰ ਸਾਰਾ ਕੁਝ ਸੱਚ ਦੱਸਦੇ ਤੇ ਫਿਰ ਉਹ ਵੀ ਤੁਹਾਡਾ ਹੀ ਸਾਥ ਦੇਣ ਡਈ, ਉਹ ਕਿਹੜਾ ਮੇਰਾ ਸਾਥ ਦੇਣ ਡਈ ਹੈ।
ਸਾਰੇ ਤੇ ਤੈਨੂੰ ਸਮਝਾਉਂਦੇ ਰਹਿੰਦੇ ਆ, ਸਾਡੇ ਦਿਮਾਗ ਦੀਆਂ ਠੀਕਰਾਂ ਟੁੱਟ ਗਈਆਂ ਵਾ ਤੈਨੂੰ ਸਮਝਾ ਸਮਝਾ ਕੇ। ਮੰਮੀ ਤੇਰੇ ਨਾਲ ਵੱਖਰੀ ਖਾਪਦੀ ਰਹਿੰਦੀ, ਜੇ ਮੈਂ ਆ ਮੈਂ ਖਾਪਦਾ ਰਹਿੰਦਾ, ਕੁੜੀ ਆ ਤੇ ਉਹ ਖਾਪਦੀ ਰਹਿੰਦੀ, ਹੁਣ ਤੇਰੀ ਮਾਂ ਰਹਿ ਗਈ ਆ ਹਨਾ, ਉਹਨੂੰ ਆ ਲੈਂਦੇ
ਕੋਈ ਨਹੀਂ, ਮੈਂ ਵੀ ਮਾਂ ਨੂੰ ਹੀ ਉਡੀਕਣ ਡਈ ਆ, ਲੈਣ ਦੋ ਸਗੋਂ।
ਨਾ, ਉਹਦੇ ਸਮਝਾਇਆ ਸਮਝ ਜੂ ਸ਼ਾਇਦ ਤੂੰ।
ਸਮਝਾਇਆ ਕਿ ਤੁਹਾਡਾ ਸਗੋਂ ਮੂੰਹ ਭੰਨੂਗੀ ਉਹ, ਵੇਖਿਓ ਨਾਲ ਤੁਹਾਨੂੰ ਪਤਾ ਲੱਗੂਗਾ। ਹਾਂ,
ਜੇ ਆਪਾਂ ਇਹੋ ਜਿਹਾ ਕੰਮ ਕੀਤਾ ਹੋਵੇ ਨਾ ਤੇ ਯਾਰ ਤੈਨੂੰ ਨਹੀਂ ਪਤਾ ਵੀ ਆਪਾਂ ਵੀ ਕੁਛ ਲੱਗਦੇ ਆ। ਨਾਲੇ ਦਾਦੀਆਂ ਪੋਤਿਆਂ ਨੂੰ ਤਰਸਦੀਆਂ ਹੁੰਦੀਆਂ, ਦਾਦੀ ਨੇ ਪੋਤਾ ਤਾਂ ਨਹੀਂ ਮਾਰ ਦੇਣਾ ਫੜ ਕੇ। ਹਾਂ,
ਹੋ ਸਕਦਾ ਪੋਤੀ ਹੀ ਤਾਂ ਹੀ ਮਾਰੀ ਹੈ।
ਕੀ ਪਤਾ, ਨਿਆਣਿਆਂ ਨੂੰ ਔਲਾਦਾਂ ਨੂੰ ਤਾਂ ਲੋਕ ਤਰਸਦੇ ਆ, ਤਾਂ ਆਪਾਂ ਇਦਾਂ ਕਰ ਦੇਣਾ ਦੱਸ, ਐਵੇਂ ਜਾਣ ਕੇ ਹੀ।
ਤੇ ਜਾਓ ਫਿਰ ਮੇਰੇ ਲਾਗੋਂ, ਕੋਈ ਗੱਲ ਨਹੀਂ, ਐਵੇਂ ਮੇਰੇ ਨਾਲ ਬੈਸੀ ਜਾਂਦੇ ਆਣ ਆਣ ਕੇ।
ਮੈਂ ਤੇ ਤੈਨੂੰ ਸਗੋਂ ਚੰਗੀ ਗੱਲ ਦੱਸਣ ਆਇਆ ਸੀ ਵੀ ਮੰਮੀ ਦਾ ਟਾਈਮ ਹੋ ਗਿਆ, ਆਉਣ ਵਾਲੀ ਹੋਣੀ ਆ, ਤੇ ਤੂੰ ਉੱਤੋਂ ਵੱਖਰਾ ਹੀ ਡੈ ਪਈ ਦੱਸ, ਤੁਹਾਨੂੰ ਦੱਸੂ ਮੰਮੀ, ਤੁਹਾਨੂੰ ਸਿਖਾਊ ਮੰਮੀ। ਚੰਗਾ ਬੈਠੀ ਰਹਿ, ਆ ਲੈਂਦੇ ਮੰਮੀ ਨੂੰ, ਹੋ ਸਕਦਾ ਤੇਰਾ ਦਿਮਾਗ ਥੋੜਾ ਜਿਹਾ ਟਿਕਾਣੇ ਆਵੇ।
ਕੋਈ ਨਹੀਂ, ਮੇਰਾ ਛੱਡੋ, ਤੁਹਾਡਾ ਵੀ ਟਿਕਾਣੇ ਆ ਜਾਣਾ ਫਿਰ। ਲਿਆਊਗੀ ਨਾਲੇ ਮੇਰੀ ਮਾਂ ਆਣ ਕੇ ਤੁਹਾਡਾ ਦਿਮਾਗ ਚੰਗੀ ਤਰ੍ਹਾਂ ਟਿਕਾਣੇ।
ਸਾਬੀ ਮੰਨੀ ਕਹਿਣਾ ਕੁਛ ਕਿ ਨਹੀਂ?
ਉਹ ਮੰਮੀ ਕਿੱਥੋਂ ਮੰਨਦੀ ਆ, ਉਹ ਤੇ ਅੱਗਿਓਂ ਟੁੱਟ ਟੁੱਟ ਕੇ ਪਈ ਜਾਂਦੀ, ਇੱਕੋ ਹੀ ਗੱਲ ਹੀ ਕਰੀ ਜਾਂਦੀ, ਇੱਕੋ ਹੀ ਗੱਲ ਕਰੀ ਜਾਂਦੀ। ਆਪੇ ਮਾਂ ਇਹਦੀ ਆਊਗੀ ਨਾ, ਸਮਝਾਊਗੀ ਉਹ, ਉਹਦੀ ਮੰਨਣੀ ਇਹਨੇ।
ਆਉਂਦੀ ਹੋਣੀ ਕਿਤੇ ਨੇੜੇ ਤੇੜੇ ਹੀ ਉਹ। ਤੂੰ ਏਦਾਂ ਕਰ, ਚਾਹ ਲਈ ਕੁਛ ਨਾ ਕੁਛ ਲੈ ਆ ਫਿਰ।
ਚੱਲ ਮੈਂ ਜਾਨਾ ਵਾਂ, ਲੈ ਆਉਣਾ ਵਾਂ।
ਜਾ ਫਿਰ, ਛੇਤੀ ਆ ਜੀ।
ਚੱਲ ਆ ਗਿਆ ਮੈਂ।
ਨਹੀਂ ਸਾਡਾ ਕਹਿਣਾ ਮੰਨਦੀ ਤੇ ਆਪੇ ਮਾਂ ਦਾ ਤੇ ਮੰਨੂਗੀ ਨਾ, ਸਾਡਾ ਤੇ ਅਸਰ ਕਰਦੀ ਨਹੀਂ ਗੱਲਾਂ ਦਾ। ਚੱਲ ਕੋਈ ਨਹੀਂ, ਆਉਂਦੀ ਹੋਣੀ ਕਿਤੇ ਨਾ ਕਿਤੇ।
ਚੰਗਾ ਹੋਇਆ ਬੱਦਲ ਹੋਇਆ ਵਾ, ਠੰਡੇ ਠੰਡੇ ਆ ਗਈ ਆ ਮੈਂ ਹੁਣ ਟਾਈਮ ਦੇ ਨਾਲ ਹੀ।
ਲੈ ਭੈਣ ਜੀ ਆ ਗਈ ਆ, ਚਾਹ ਰੇਦੀ ਰਹਿਣ ਦੇਣੀ ਵੇਖਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੇ?
ਬੜੇ ਵਧੀਆ, ਤੁਸੀਂ ਆਪਣੇ ਸੁਣਾਓ?
ਬਸ ਵਧੀਆ।
ਹਾਂ ਹਾਂ,
ਆ ਜਾਓ, ਗਰਮੀ ਬੜੀ ਆ। ਇਹ ਆ ਵੀ ਠੰਡੇ ਠੰਡੇ ਆ ਗਏ ਓਦਾਂ ਟਾਈਮ ਨਾਲ ਹੀ, ਨਹੀਂ ਤੇ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ।
ਹਾਂਜੀ, ਠੰਡੇ ਠੰਡੇ। ਹਾਂ ਹਾਂਜੀ।
ਮੰਮੀ ਸਤਿ ਸ਼੍ਰੀ ਅਕਾਲ।
ਹੈਂ?
ਭੈਣ ਜੀ ਤੁਸੀਂ ਬਹੋ, ਮੈਂ ਪਾਣੀ ਲਿਆਵਾਂ।
ਹੈਂ?
ਮੰਮੀ, ਤੁਹਾਨੂੰ ਵੀ ਪਤਾ ਮੈਂ ਤੁਹਾਨੂੰ ਕਿਉਂ ਸੱਦਿਆ ਵਾ, ਬਹਿ ਜਾਓ।
ਦੱਸ ਕੀ ਗੱਲ ਹੋਈ ਆ ਫਿਰ ਮੈਨੂੰ?
ਤੁਸੀਂ ਸੱਚ ਦੱਸੋ ਪਹਿਲਾਂ ਮੈਨੂੰ।
ਕਿਹੜਾ ਸੱਚ ਦੱਸਾਂ ਮੈਂ ਤੈਨੂੰ?
ਜਿਹੜਾ ਮੈਂ ਇਹਨਾਂ ਕੋਲੋਂ ਪੁੱਛਣ ਡਈ, ਤੁਸੀਂ ਉੱਥੇ ਹਸਪੀਟਲ ਨਹੀਂ ਆਏ?
ਕਿਹੜੇ ਹਸਪੀਟਲ?
ਜਿੱਥੇ ਮੰਮੀ ਤੁਸੀਂ ਆਏ ਸੀ।
ਮੈਂ ਤਾਂ ਕੋਈ ਹਸਪੀਟਲ ਨਹੀਂ ਗਈ। ਤੈਨੂੰ ਕੌਣ ਆਂਦਾ ਵਾ?
ਆ ਲਓ ਭੈਣ ਜੀ ਪਾਣੀ। ਭੈਣ ਜੀ ਵੇਖੋ, ਇਹਨੇ ਇੱਕੋ ਹੀ ਰਾਟ ਫੜੀ ਆ, ਇਹਨੂੰ ਤੁਸੀਂ ਸਮਝਾਓ ਹੁਣ। ਅਸੀਂ ਤੇ ਬੜਾ ਸਮਝਾ ਸਮਝਾ ਵੇਖ ਲਿਆ ਵਾ, ਤੁਹਾਡਾ ਹੀ ਕਹਿਣਾ ਮੰਨ ਲਏ ਕਿਤੇ।
ਚਲ ਕੋਈ ਨਹੀਂ, ਮੈਂ ਸਮਝਾਉਣੀ ਆ ਭੈਣ ਜੀ ਇਹਨੂੰ।
ਹਾਂ, ਮੈਂ ਤੇ ਸਾਬੀ ਨੇ ਤੇ ਬਹੁਤ ਸਮਝਾਇਆ ਵਾ।
ਕੋਈ ਨਹੀਂ, ਮੈਂ ਸਮਝਾਉਣੀ, ਮੈਂ ਇਸੇ ਕਰਕੇ ਚੇਚੀ ਆਈ ਆ।
ਜੇ ਕੁੜੀ ਸਮਝਾਉਂਦੀ ਹੈ ਤੇ ਕੁੜੀ ਨਾਲ ਵੀ ਲੜਦੀ ਆ ਇਹ।
ਨਹੀਂ ਕੋਈ ਨਹੀਂ, ਮੈਂ ਇਹਨੂੰ ਸਮਝਾਉਣੀ ਆ ਵੀ ਇਹ ਕਾਹਤੋਂ ਲੜਦੀ ਆ।
ਆਹ ਤੁਸੀਂ ਸਮਝਾਓ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ, ਠੀਕ ਆ?
ਕੋਈ ਨਹੀਂ, ਮੈਂ ਇਹਨੂੰ ਸਮਝਾਉਣੀ ਆ।
ਮੰਮੀ, ਸਮਝਾਉਣਾ ਕੀ ਹੈ, ਮੈਂ ਕਿਹੜੀ ਨਿਆਣੀ ਆ? ਸਾਰੇ ਕਹਿੰਦੇ ਮੈਂ ਸੁਪਨਾ ਵੇਖਿਆ। ਦੱਸ, ਜਦੋਂ ਮੇਰਾ ਕੇਸ ਹੋਇਆ ਉਹਨਾਂ ਨੇ ਕਿਹਾ ਸੀ ਕੁੜੀ ਹੋਈ, ਤੁਸੀਂ ਉੱਥੇ ਨਹੀਂ?
ਮੈਂ ਤੇ ਨਹੀਂ ਹੈਗੀ, ਮੈਨੂੰ ਤਾਂ ਅਜੇ ਤੱਕ ਨਹੀਂ ਪਤਾ। ਹੈਂ? ਸਿਆਣੀ ਬਣ, ਤੇਰੀ ਸੱਸ ਵੇ ਕਿੰਨੀ ਚੰਗੀ ਆ, ਹੈਂ? ਤੇਰਾ ਘਰ ਵਾਲਾ ਕਿੰਨਾ ਚੰਗਾ ਵਾ, ਕੁੜੀ ਨੂੰ ਵੀ ਤੂੰ ਚੰਗਾ ਮਾੜਾ ਬੋਲਦੀ ਆ। ਸਾਰਿਆਂ ਨੂੰ ਤੂੰ ਏਦਾਂ ਹੀ ਕਰੇਂਗੀ? ਕਿਉਂ ਤੈਨੂੰ ਵਹਿਮ ਖਾ ਗਿਆ ਵਾ?
ਹਾਏ ਮੰਮੀ, ਮੈਨੂੰ ਵਹਿਮ ਕਿੱਦਾਂ ਹੋ ਸਕਦਾ ਵਾ? ਮੈਂ ਕਿਹੜੀ ਦੱਸ ਸ਼ਦੈਣ ਵਾ?
ਤੈਨੂੰ ਕਿੰਨੇ ਇਹ ਗੱਲ ਦੱਸ ਦਿੱਤੀ? ਸਾਨੂੰ ਸਾਰਿਆਂ ਨੂੰ ਨੀ ਕਿਸੇ ਨੂੰ ਪਤਾ, ਤੇ ਤੈਨੂੰ ਕਿੱਥੋਂ ਪਤਾ ਲੱਗ ਗਿਆ ਵਾ? ਐਵੇਂ ਆਪਣੇ ਦਿਮਾਗ ਤੇ ਬੋਝ ਪਾ ਕੇ ਬੈਠੀ ਆ ਤੂੰ।
ਮੈਂ ਤਾਂ ਤੁਹਾਨੂੰ ਤਾਂ ਸੱਦਿਆ ਸੀ ਵੀ ਤੁਸੀਂ ਸਾਰਾ ਕੁਝ ਇਹਨਾਂ ਨੂੰ ਸੱਚ ਦੱਸੋਗੇ, ਤੁਸੀਂ ਮੈਨੂੰ ਸੱਚ ਦੱਸ ਦੋਗੇ, ਉਹ ਵੀ ਝੂਠ ਬੋਲੀ ਜਾਂਦੇ। ਤੁਸੀਂ ਵੀ ਮੈਨੂੰ ਲੱਗਦਾ ਆਣ ਕੇ ਉਹਨਾਂ ਨਾਲ ਰਲ ਗਏ ਜੇ।
ਹਾਏ, ਮੈਂ ਆਪਣੀ ਧੀ ਨਾਲ ਝੂਠ ਬੋਲਣਾ ਵਾ? ਜੇ ਮੈਨੂੰ ਕੋਈ ਗੱਲ ਦਾ ਪਤਾ ਹੋਵੇ ਤੇ ਮੈਂ ਧੀਏ ਤੈਨੂੰ ਦੱਸਾਂ ਨਾ। ਕਿਹੜੀ ਗੱਲ ਤੈਨੂੰ ਮੈਂ ਦੱਸਾਂ? ਤੂੰ ਤੇ ਜਾਣ ਕੇ ਐਵੇਂ ਸ਼ਦੈਣ ਬਣੀ ਆ। ਖਾਇਆ ਪੀਆ ਕਰ, ਉੱਠ ਕੇ ਤੇ ਕੰਮ ਧੰਦਾ ਵੀ ਕਰਿਆ ਕਰ ਕੋਈ ਨਾ ਕੋਈ। ਏਦਾਂ ਸੋਚਦੀ ਰਹਿੰਦੀ ਹੁੰਨੀ ਆ ਤੂੰ, ਦਿਮਾਗ ਤੇ ਬੋਝ ਪਾ ਕੇ ਬਹਿ ਜਾਏਂਗੀ।
ਮੰਮੀ, ਅੱਗੇ ਵੀ ਤਾਂ ਕੰਮ ਧੰਦਾ ਕਰਦੀ ਸੀ। ਹਾਏ, ਤੁਸੀਂ ਕੀ ਹੋ ਗਿਆ ਤੁਹਾਨੂੰ ਸਾਰਿਆਂ ਨੂੰ?
ਮੈਂ ਕਹਿੰਦੀ ਤੈਨੂੰ ਹੋ ਗਿਆ ਵਾ। ਸਾਰੇ ਠੀਕ ਠਾਕ ਆ, ਸਾਰੇ ਤੇਰੀ ਜੀ ਹਜ਼ੂਰੀ ਕਰਦੇ ਆ। ਹੱਸਦੀ ਖੇਡਦੀ ਰਿਹਾ ਕਰ ਇਹਨਾਂ ਦੇ ਨਾਲ। ਐਵੇਂ ਆਪਣੇ ਮਨ ਤੇ ਬੋਝ ਬਣਾਈ ਜਾਨੀ, ਸੋਚੀ ਚਲੇ ਜਾਨੀ ਆ। ਜਿੰਨਾ ਸੋਚੇਗੀ ਨਾ, ਓਨਾ ਹੀ ਬੋਝ ਤੇਰੇ ਦਿਮਾਗ ਤੇ ਜ਼ਿਆਦਾ ਪੈਣਾ ਵਾ।
ਮੰਮੀ, ਮੇਰੀ ਗੱਲ ਸੁਣੋ, ਹਾਏ ਮੈਂ 9 ਮਹੀਨੇ ਆਪਣਾ ਢਿੱਡ 'ਚ ਨਿਆਣਾ ਰੱਖਿਆ, ਉੱਥੇ ਕੇਸ ਹੋਇਆ, ਤੁਸੀਂ ਵੀ ਆਏ, ਸਾਰਾ ਕੁਝ ਡਾਕਟਰਾਂ ਨੇ ਦੱਸਿਆ, ਤੁਸੀਂ ਵੀ ਮੁੱਕਰਨ ਡਏ ਜੇ ਹੁਣ।
ਹਾਏ ਰੱਬਾ, ਮੈਂ ਤੇ ਤੇਰੇ ਨਾਲ ਮੱਥਾ ਮਾਰ ਕੇ ਥੱਕ ਗਈ ਆ। ਤੂੰ ਕਿਹੜੇ ਕੇਸ ਦੀ ਗੱਲ ਕਰਦੀ ਆ? ਕਦੀ ਆਪਣੇ ਜੀਆਂ ਤੋਂ ਬਿਨਾਂ ਵੀ ਕੇਸ ਹੋਇਆ ਵਾ?
ਹਾਏ, ਤੁਸੀਂ ਸਾਰੇ ਜਾਣੇ ਤੇ ਮੇਰੇ ਲਾਗੇ ਹੀ।
ਤੂੰ ਕਿਹਨੂੰ ਲਾਗੇ ਵੇਖ ਲਿਆ? ਕਿਉਂ ਤੂੰ ਟੈਨਸ਼ਨ 'ਚ ਪਈ, ਨਾਲੇ ਸਾਨੂੰ ਪਾਇਆ ਵਾ ਹੈ? ਘਰ ਵਾਲਾ ਤੇਰਾ ਜਿਹੜਾ ਉਹ ਵੱਖ ਟੈਨਸ਼ਨ 'ਚ ਪਿਆ ਵਾ। ਮੈਂ ਐਸੇ ਕਰਕੇ ਚੇਚੀ ਆਈ ਆ।
ਮੈਂ ਤੁਹਾਨੂੰ ਤਾਂ ਹੀ ਫੋਨ ਕਰਾਇਆ ਸੀ ਵੀ ਤੁਸੀਂ ਆਓਗੇ, ਕੁਝ ਹੱਲ ਕਰੋਗੇ।
ਮੇਰਾ ਤਾਂ ਉਦਾਂ ਵੀ ਜੀ ਕਰਦਾ ਸੀ ਵੀ ਮੈਂ ਤੈਨੂੰ ਮਿਲਣ ਜਾਵਾਂ, ਪਰ ਤੂੰ ਤੇ ਮੈਨੂੰ ਤਾਂ ਪਤਾ ਸੀ ਜਿਹੜੀ ਗੱਲ ਤੂੰ ਮੇਰੇ ਨਾਲ ਕਰਨੀ ਸੀ। ਹੈਂ, ਮੇਰੇ ਮਨ ਤੇ ਵੀ ਤੂੰ ਕੱਲੀ ਕਾਰੀ ਤੇ ਬੋਝ ਪਾਇਆ ਵਾ। ਕੋਈ ਸਿਆਣੀ ਬਣ।
ਤੁਸੀਂ ਵੀ ਇਦਾਂ ਕਰਦੇ ਹੋ, ਉਹ ਵੀ ਇਦਾਂ ਕਰਦੇ। ਦੱਸ ਮੰਮੀ, ਮੇਰੇ ਨਾਲ ਹਕੀਕਤ 'ਚ ਸਾਰਾ ਕੁਝ ਹੋਇਆ, ਮੈਨੂੰ ਕਿਉਂ ਜੀ ਸ਼ੈਤਾਨ ਬਣਾਈ ਜਾਣ ਡੇ ਸਾਰੇ ਜਾਣੇ ਰਲ ਕੇ?
ਪੁੱਤ, ਤੂੰ ਤਾਂ ਸਾਰਿਆਂ ਨੂੰ ਸ਼ਦਾਈ ਬਣਾਤਾ ਵਾ। ਹੈਂ, ਮੈਂ ਨਹੀਂ ਧੰਨ ਵਾਂ ਜਿਹੜੇ ਤੇਰੇ ਨਾਲ ਇੰਨਾ ਚੰਗਾ ਰਹਿੰਦੇ ਆ। ਜੇ ਉਹੋ ਜਿਹੇ ਹੋਣ ਨਾ ਤੇ ਧੱਕ ਕੇ ਤੂੰ ਮੇਰੇ ਕੋਲ ਵਾੜੀ ਹੋਵੇ। ਤੂੰ ਮੈਨੂੰ ਤਾਂ ਤੂੰ ਅੱਧੇ ਘੰਟੇ 'ਚ ਕਮਲੀ ਕਰਕੇ ਰੱਖ ਦਿੱਤਾ ਵਾ। ਮੈਂ ਤਾਂ ਉਹਨਾਂ ਤੋਂ ਕੁਰਬਾਨ ਜਾਨੀ ਆ ਜਿਹੜਾ ਤੇਰੇ ਨਾਲ ਚੱਤੋ ਪੈਰ ਘੜੀ ਕੱਟਦੇ ਆ।
ਮੈਂ ਤਾਂ ਤੁਹਾਡੇ ਤੋਂ ਬੜੀ ਆਸ ਲਾਈ ਸੀ ਤੇ ਤੁਸੀਂ ਮੰਮੀ ਆਣ ਕੇ ਮੇਰੀਆਂ ਆਸਾਂ ਤੇ ਪਾਣੀ ਫੇਰਤਾ ਵਾ।
ਇਹੋ ਜਿਹੀ ਕੋਈ ਗੱਲ ਦਾ ਪਤਾ ਹੋਵੇ ਤੇ ਮੈਂ ਤੇਰੇ ਤੋਂ ਕੋਈ ਓਹਲਾ ਰੱਖਾਂ, ਦੱਸ?
ਮੈਨੂੰ ਨਹੀਂ ਪਤਾ ਲੱਗਣ ਡਿਆ ਮੰਮੀ ਕੀ ਹੋਣ ਡਿਆ ਵਾ ਮੇਰੇ ਨਾਲ।
ਐਵੇਂ ਕੱਲੀ ਬੈਠੀ ਬੋਝ ਪਾਈ ਚਲੇ ਜਾਂਦੀ ਆ। ਹੈਂ, ਆਪਣੀ ਸੱਸ ਨਾਲ ਹੱਥ ਵਟਾਇਆ ਕਰ ਕੰਮ 'ਚ, ਤੇਰਾ ਧਿਆਨ ਹੋਰ ਕਿਤੇ ਪਵੇ। ਪਤਾ ਨਹੀਂ ਕਿਹਨੇ ਤੇਰੇ ਦਿਮਾਗ 'ਚ ਇਹ ਕੀੜਾ ਭਰ ਦਿੱਤਾ ਵਾ।
ਮੰਮੀ, ਕੀੜੇ ਵਾਲੀ ਥੋੜੀ ਗੱਲ ਵਾ। ਮੈਂ ਦੱਸ ਮੰਮੀ ਏਡਾ ਲੰਬਾ ਸੁਪਨਾ ਵੇਖ ਲਿਆ ਵਾ।
ਕੀ ਪਤਾ ਕਿਹੜੇ ਸੁਪਨੇ ਤੈਨੂੰ ਆਉਂਦੇ ਰਹਿੰਦੇ ਆ, ਵੱਖਰੀਆਂ ਸੋਚਾਂ ਲੈ ਕੇ ਬੈਠੀ ਰਹਿੰਦੀ ਹੁੰਨੀ ਆ ਤੂੰ। ਆਪਣੇ ਦਿਮਾਗ ਤੋਂ ਵੀ ਕੋਈ ਕੰਮ ਲਿਆ ਕਰ।
ਦਿਮਾਗ ਤੇ ਮੰਮੀ ਮੇਰਾ ਸਾਰਿਆਂ ਨੇ ਰਲ ਕੇ ਖਾਲੀ ਕਰਤਾ, ਦਿਮਾਗ ਤੋਂ ਮੈਂ ਕੀ ਕੰਮ ਲਵਾਂ?
ਜਿਹੜੇ ਕੰਮ ਤੂੰ ਡਈ ਆ ਨਾ ਕਰਨ, ਮੈਨੂੰ ਲੱਗਦਾ ਦਿਮਾਗ ਉਹਨਾਂ ਦੇ ਖਾਲੀ ਹੋ ਜਾਣੇ ਸਾਰੇ। ਅਜੇ ਵੀ ਵੇਲਾ ਹੈਗਾ, ਸੰਭਲ ਲਾ।
ਤੁਹਾਨੂੰ ਮੇਰੀ ਸੱਸ ਨੇ ਬਾਹਰ ਕੁਛ ਕਿਹਾ ਵਾ?
ਸੱਸ ਨੇ ਮੈਨੂੰ ਕੀ ਕਹਿਣਾ ਹੈ?
ਮੈਨੂੰ ਲੱਗਦਾ ਤੁਸੀਂ ਉਹਨਾਂ ਦੀਆਂ ਗੱਲਾਂ 'ਚ ਆ ਗਏ ਜੇ।
ਮੈਨੂੰ ਤਾਂ ਕੁਛ ਵੀ ਨਹੀਂ ਕਿਹਾ ਉਹਨੇ। ਉਹ ਤਾਂ ਮੈਨੂੰ ਮਿਲੀ ਆ ਤੇ ਮੈਂ ਸਿੱਧੀ ਸਿੱਧੀ ਅੰਦਰ ਆ ਗਈ, ਤੇਰੇ ਕੋਲ ਆ ਗਈ ਆ। ਤੂੰ ਬਿਸ-ਬਿਸ ਕਰਨ ਡਈ ਆਉਂਦਿਆਂ ਨੂੰ। ਮੈਂ ਤਾਂ ਤੇਰੇ ਵੱਲ ਵੇਖ ਕੇ ਹੈਰਾਨ ਹੋ ਗਈ ਵੀ ਇਹਨੂੰ ਕੀ ਹੋ ਗਿਆ ਵਾ।
ਫਿਰ ਸਾਬੀ ਨੇ ਤਾਂ ਨਹੀਂ ਤੁਹਾਨੂੰ ਫੋਨ ਲਾ ਕੇ ਕੁਛ ਕਿਹਾ?
ਮੈਨੂੰ ਸਾਬੀ ਨੇ ਕੋਈ ਫੋਨ ਨਹੀਂ ਲਾਇਆ।
ਆਪੇ ਇਹਦੀ ਮਾਂ ਨਾ ਇਹਦੇ ਖਾਨੇ 'ਚ ਕੋਈ ਗੱਲ ਪਾਊਗੀ। ਕਿੱਡਾ ਦਰੇਗ ਲਾ ਕੇ ਬੈਠੀ, ਇੱਕੋ ਹੀ ਗੱਲ ਕਰੀ ਜਾਂਦੀ ਹੈ।
ਕਦੋਂ ਦੀ ਡੀਕਣ ਡਈ ਆ, ਚਾਹ ਬਣ ਗਈ ਆ, ਇਹ ਮੁੰਡਾ ਨਹੀਂ ਆਇਆ। ਚਾਹ ਨਾ ਕਦੋਂ ਦਾ ਲੈਣ ਘੱਲਿਆ ਕੁਛ ਵੀ ਚਾਹ ਨਾ ਲੈ ਆ। ਹੁਣ ਕੀ ਕਰਾਂ, ਚਾਹ ਤੇ ਠੰਡੀ ਹੋ ਜਾਣੀ ਆ। ਚੱਲ ਮੈਂ ਚਾਹ ਫੜਾ ਦਿੰਨੀ ਆ, ਜੇ ਆਊਗਾ ਤੇ ਵੇਖੀ ਜਾਊ, ਬਾਅਦ ਚ ਦੇ ਦੂੰਗੀ ਫਿਰ, ਹੋਰ ਕੀ ਕਰਾਂ ਫਿਰ। ਉਹਨੇ ਵੀ ਕਹਿਣਾ ਚਾਹ ਧਰੀ ਆ ਕਿ ਮਾਂ ਧਰੀ ਆ, ਅਜੇ ਤੱਕ ਚਾਹ ਲੈ ਕੇ ਨਹੀਂ ਆਈ।
ਨਾਲੇ ਪੁੱਤ ਕੁੜੀ ਨੂੰ ਘੱਟ ਪਿਆ ਕਰ, ਇੰਨਾ ਨਾ ਉਹਨੂੰ ਗੁੱਸੇ ਹੋਇਆ ਕਰ। ਮਾਂ ਉਹਦੀ ਝੱਲਦੀ ਐ ਇੰਨੀਆਂ ਗੱਲਾਂ? ਕੋਈ ਮਾਂ ਆਪਣੀ ਧੀ ਦੀ ਨਹੀਂ ਇੰਨੀਆਂ ਕੋਈ ਗੱਲਾਂ ਝੱਲਦੀ ਹੈਗੀ, ਠੀਕ ਆ ਨਾ? ਕੋਈ ਸਮਝਦਾਰੀ ਕਰ, ਫਿਰ ਵੀ ਉਹ ਚੰਗੀ ਆ ਜਿਹੜੀ ਜਰੀ ਜਾਂਦੀ ਆ, ਹੈਂ, ਕਿ ਚੱਲ ਕੋਈ ਗੱਲ ਨਹੀਂ, ਇਹਦੇ ਵੱਸ ਦੀ ਗੱਲ ਨਹੀਂ ਲੱਗਦੀ ਜਿਹੜੀ ਇਦਾਂ ਕਰਦੀ ਆ।
ਹਲੋ ਭੈਣ ਜੀ ਚਾਹ।
ਹਜੋ।
ਸੁੱਖ, ਹੁਣ ਵੀ ਗੱਲ ਪਈ ਖਾਨੇ 'ਚ ਕੋਈ ਕਿ ਨਹੀਂ ਅਜੇ ਵੀ? ਸਾਡਾ ਤਾਂ ਯਕੀਨ ਨਹੀਂ ਮੰਨਦੀ, ਹੁਣ ਮਾਂ ਦਾ ਤਾਂ ਯਕੀਨ ਹੈਗਾ ਕਿ ਨਹੀਂ ਹੈਗਾ ਮਾਂ ਤੇ ਵੀ?
ਮੈਨੂੰ ਲੱਗਦਾ ਤੁਸੀਂ ਮੰਮੀ ਨੂੰ ਬਾਹਰ ਕੁਝ ਕਿਹਾ ਵਾ।
ਹਾਏ ਰੱਬਾ, ਵੇਖ ਲਓ ਭੈਣ ਜੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਜੇ।
ਮੈਂ ਤੈਨੂੰ ਕਿਹਾ ਵਾ ਵੀ ਮੈਨੂੰ ਉਹਨੇ ਕੁਛ ਨਹੀਂ ਕਿਹਾ ਹੈਗਾ, ਮੈਂ ਤੇ ਹੁਣ ਸਮਝਾਇਆ ਵਾ, ਬਥੇਰਾ ਸਮਝਾਇਆ, ਕੋਈ ਨਹੀਂ ਸਮਝਦੀ ਆ।
ਐਦਾਂ ਹੀ ਕਰੀ ਜਾਂਦੀ, ਹਰ ਗੱਲ ਐਦਾਂ ਹੀ ਕਰੀ ਜਾਂਦੀ। ਅਸੀਂ ਤੇ ਮਾਂ ਪੁੱਤ ਸ਼ਦਾਈ ਹੋ ਚੱਲੇ ਆ ਇਹਦੇ ਦੁਆਲੇ।
ਮੈਂ ਤੇ ਦੀਆਂ ਹੁਣ ਸੁਣ ਕੇ ਆਪ ਮੇਰੇ ਦਿਮਾਗ ਤੇ ਅਸਰ ਪੈਣ ਲੱਗ ਪਿਆ।
ਤੁਹਾਨੂੰ ਤੇ ਹੁਣ ਘੜੀ ਤੇ ਆਪਾਂ ਜਿਹੜੇ 24 ਘੰਟੇ ਦੇ ਨਾਲ ਰਹਿੰਦੇ ਆ ਉਹ ਵੇਖੋ ਨਾ।
ਹੋਰ ਤੁਸੀਂ ਤੇ ਧੰਨ ਜੋ, ਕੋਈ ਨਹੀਂ ਇਹਨੂੰ ਸਮਝਾਉਣੀ ਆ ਮੈਂ, ਕੋਈ ਨਹੀਂ ਕੋਈ ਨਹੀਂ, ਇਹਨੂੰ ਪਊਗਾ ਫਰਕ।
ਸੁੱਖ ਪੁੱਤ ਏਦਾਂ ਨਾ ਕਰਿਆ ਕਰ, ਆਖੇ ਲੱਗ ਜਾ।
ਆਹ ਵੇ ਤੇਰੀ ਸੱਸ ਕਿੰਨੀ ਚੰਗੀ ਆ, ਹੋਰ ਤੈਨੂੰ ਕੀ ਚਾਹੀਦਾ ਹੈਂ?
ਮੰਮੀ ਮੈਨੂੰ ਨਹੀਂ ਸਮਝ ਲੱਗਣ ਡਈ, ਮੇਰਾ ਨਹੀਂ ਜੇ ਦਿਮਾਗ ਜੇ ਕੰਮ ਕਰਨ ਡਿਆ।
ਕੀ ਹੋ ਗਿਆ ਤੇਰੇ ਦਿਮਾਗ ਨੂੰ? ਚੰਗੀ ਭਲੀ ਹਾਂ, ਏਦਾਂ ਦੀ ਸੱਸ ਕਿਤੇ ਲੱਭਣੀ ਆ?
ਭੈਣ ਜੀ ਜਦੋਂ ਨੂੰ ਇਹਦਾ ਦਿਮਾਗ ਕੰਮ ਕਰਨਾ ਉਦੋਂ ਨੂੰ ਸਾਡਾ ਕਰਨੋਂ ਹਟ ਜਾਣਾ, ਜਿਹੜੇ ਇਹਨੇ ਹਾਲਾਤ ਕੀਤੇ ਸਾਡੇ।
ਏਦਾਂ ਘਰ ਵਿੱਚ ਖੱਲਰ ਪੈਂਦਾ ਵਾ, ਨਾ ਕਰ ਏਦਾਂ। ਸਾਡੇ ਤੇ ਤੈਨੂੰ ਕੋਈ ਯਕੀਨ ਹੀ ਨਹੀਂ ਹੈਗਾ। ਬਸ
ਪੁੱਤ ਸਿਆਣਿਆਂ ਐਵੇਂ ਕਿਹਾ ਵਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ। ਆਹ ਧੀਆਂ ਪੁੱਤ ਵਾਧੂ ਹੁੰਦੇ ਆ, ਕਿੱਦਾਂ ਦੀਆਂ ਗੱਲਾਂ ਕਰਦੀ ਤੂੰ?
ਕੋਈ ਨਹੀਂ ਮੰਮੀ, ਮੈਂ ਸੋਚਦੀ ਆ, ਇਹਦਾ ਮਤਲਬ ਫਿਰ ਮੈਂ ਹੀ ਆਪਣੇ ਦਿਮਾਗ ਨਾਲ ਵੱਧ ਸੋਚੀ ਜਾਣ ਡਈ।
ਆਪਣੇ ਦਿਮਾਗ 'ਚ ਜਿਹੜੀ ਗੱਲ ਭਾਲੀ ਆ ਨਾ ਇਹਨੂੰ ਕੱਢ, ਇਹੋ ਜਿਹਾ ਕੁਛ ਨਹੀਂ ਹੈਗਾ ਪੁੱਤ।
ਨਹੀਂ ਹੋਊਗਾ, ਪਰ ਮੰਮੀ ਮੇਰੇ ਨਾਲ ਏਡਾ ਵੱਡਾ ਕੀ ਆ, ਮੈਨੂੰ ਤੇ ਮੰਮੀ ਆਪ ਨਹੀਂ ਸਮਝ ਲੱਗਣ ਡਈ।
ਇੱਕੋ ਗੱਲ ਲਈ ਜਾਂਦੀ, ਬਸ ਇੱਕੋ ਹੀ ਗੱਲ। ਪਤਾ ਨਹੀਂ ਕਿੰਨੇ ਕੀੜਾ ਭਰਤਾ ਇਹਦੇ ਦਿਮਾਗ 'ਚ ਇਹੋ ਜਿਹਾ, ਐਡਾ ਦਿਮਾਗ ਇਹਦਾ ਖਰਾਬ ਵਾ।
ਸੁੱਖ ਪੁੱਤ ਹੋਇਆ ਕੀ ਤੈਨੂੰ? ਤੈਨੂੰ ਸੁਪਨਾ ਆਇਆ, ਸੁਪਨਾ ਤੇ ਇਹਨੂੰ ਕਿ ਝੂਠ ਹੁੰਦਾ ਵਾ, ਸੱਚ ਥੋੜਾ ਲੈ ਕਰਕੇ ਬਹਿ ਜਾਈਦਾ ਹੁੰਦਾ ਵਾ, ਇਹਨੂੰ ਦਿਮਾਗ ਤੇ ਬਾਲ ਕੇ ਬਹਿ ਜਾਈਦਾ। ਆਹ ਗੱਲ ਏਦਾਂ ਹੋਈ, ਇਹਨੂੰ ਸੋਚੀ ਜਾਓ 24 ਘੰਟੇ।
ਕਦੀ ਸੁਪਨਾ ਵੀ ਸੱਚ ਹੋਇਆ ਵਾ?
ਸੁਪਨੇ 'ਚ ਕਿਤੇ ਤੇ ਕਿਤੇ ਪਹੁੰਚ ਜਾਈਦਾ ਤਾਂ ਤੂੰ ਇੱਕ ਸੁਪਨਾ ਲੈ ਕੇ ਬਹਿ ਗਈ ਆ। ਇੰਨੇ ਜੀਆਂ ਦਾ ਤੈਨੂੰ ਕੋਈ ਯਕੀਨ ਨਹੀਂ ਜਿਹੜੇ ਤੇਰੇ ਆਪਣੇ ਆ।
ਭੈਣ ਜੀ, ਅਜੇ ਤੇ ਨਨਾਣਾ ਕਿੰਨੀਆਂ ਵਿਦਕਰਾ ਕਰਦੀਆਂ ਵਾ। ਇਹਨੇ ਨਨਾਣ ਇਹਦੀ ਨੇ ਕਦੀ ਵਿਦਕਰਾ ਨਹੀਂ ਕੀਤਾ ਵੀ ਭਰਜਾਈ ਬੈਠੀ ਹੈ ਤੇ ਬੈਠੀ ਰਹਿਣ ਦੇ, ਕੰਮ ਸਾਰਾ ਉਹ ਕਰ ਜਾਂਦੀ ਹੈ। ਕਦੀ ਇਹਨੂੰ ਕੰਮ ਧੰਦਾ ਨਹੀਂ ਕਦੀ ਕਿਹਾ ਸੀ, ਤੇ ਫਿਰ ਵੀ ਇਦਾਂ ਕਰੇ ਤੇ ਫਿਰ ਸਹੀ ਗੱਲ ਤੇ ਨਹੀਂ ਨਾ।
ਤੂੰ ਤਾਂ ਪੂਰਨ ਭਾਗ ਕੀਤੇ ਜਿਹਨੂੰ ਤੈਨੂੰ ਇਹੋ ਜਿਹਾ ਟੱਬਰ ਮਿਲਿਆ, ਸੱਸ ਮਿਲੀ ਤੇ ਨਨਾਣ, ਤੇਰਾ ਬੰਦਾ ਤੇਰੇ ਸਾਈਂ ਜਿੰਦਾ, ਹੋਰ ਤੈਨੂੰ ਕੀ ਚਾਹੀਦਾ ਵਾ?
ਤੂੰ ਕਹਿੰਨੀ ਨਾ ਮੰਮੀ, ਮੇਰੀ ਮੰਮੀ ਨੂੰ ਸੱਦ ਦੋ, ਮੈਂ ਮੰਮੀ ਆਪਣੀ ਕੋ ਪੁੱਛ ਲੈਣਾ ਸਾਰਾ ਕੁਛ। ਹਾਂ, ਮੇਰੇ ਤੇ ਨਹੀਂ ਯਕੀਨ ਕਰਨਾ, ਆਪਣੀ ਮਾਂ ਤੇ ਤੇ ਯਕੀਨ ਕਰ।
ਮੈਂ ਤਾਂ ਉਹ ਆਖਣ ਡਈ ਆ ਵੀ ਸਾਨੂੰ ਨੀ ਕਿਸੇ ਗੱਲ ਦਾ ਪਤਾ ਤੇ ਤੈਨੂੰ ਕਾਹਦਾ ਪਤਾ ਵਾ?
ਉਹ ਸੱਸਾਂ ਜਿੰਨੀਆਂ ਮਰਜ਼ੀ ਮਾਵਾਂ ਬਣ ਕੇ ਵਿਖਾ ਲੈਣ ਨਾ, ਫੇਰ ਉਹਨੂੰ ਸੱਸ ਹੀ ਕਿਹਾ ਜਾਂਦਾ ਵਾ। ਅਜੇ ਤੇਰੀ ਮਾਂ ਆਈ ਆ, ਹੁਣ ਸਾਰਾ ਕੁਝ ਤੇ ਦੱਸਣ ਡਈ ਆ ਤੈਨੂੰ। ਸੱਸ ਨੂੰ ਤੇ ਫੇਰ ਸੱਸ ਹੀ ਕਹਿਣਾ ਵੀ ਸੱਸ ਹੀ ਆ ਇਹ।
ਨਾ ਪੁੱਤ, ਤੇਰੀ ਸੱਸ ਜਿਹੜੀ ਸੱਸਾਂ ਵਰਗੀ ਸੱਸ ਨਹੀਂ ਆ। ਜੇ ਕਿਤੇ ਬੈੜੀ ਦੇ ਪੱਲੇ ਪੈ ਜਾਂਦੀ ਨਾ ਤੇ ਤੇਰਾ ਦਿਮਾਗ ਸਾਰਾ ਟਿਕਾਣੇ ਆ ਜਾਣਾ ਸੀ।
ਚੱਲ ਭੈਣ ਜੀ, ਇਹ ਚਾਹ ਪੀਓ, ਠੰਡੀ ਹੋ ਗਈ ਆ। ਪੀ ਲੈ ਸੁੱਖ ਤੂੰ ਵੀ ਚਾਹ।
ਲੱਲਾ ਚਾਹ ਤੂੰ ਵੀ ਪੀਓ, ਤੁਸੀਂ ਵੀ ਚਾਹ ਲਓ, ਤੁਸੀਂ ਵੀ ਲਓ ਘੁੱਟ। ਐਵੇਂ ਦਿਮਾਗ ਨੂੰ ਖਰਾਬ ਕਰਕੇ ਬੈਠੀ ਆ ਆਪ।
ਸੁੱਖ, ਕੱਲੀ ਬਹਿ ਕੇ ਸੋਚ ਆ ਕੋ, ਜੇ ਮੰਮੀ ਦਾ ਅਸਰ ਨਹੀਂ ਕਰਨਾ ਤੇ ਤੂੰ ਆਪ ਹੀ ਆਪਣੇ ਦਿਮਾਗ ਤੇ ਸੋਚ ਕੇ ਵੇਖ ਵੀ ਸਾਰੇ ਕਹਿਣ ਡਏ ਆ ਤੇ ਤੈਨੂੰ ਕਿਉਂ ਨਹੀਂ ਯਕੀਨ ਆਉਣ ਡਿਆ ਇਹਨਾਂ ਗੱਲਾਂ ਤੇ? ਭੈਣ ਜੀ, ਆਇਓ ਹਾਂ, ਮੇਰੀ ਗੱਲ ਸੁਣਿਓ।
ਚਲੋ ਬਹਿ ਜਾ, ਮੈਂ ਆਉਣੀ ਆ। ਚੰਗਾ, ਮੇਰੇ ਮਗਰ ਨਾ ਆਵੀਂ।
ਮੰਮੀ ਵੀ ਉਹੀ ਗੱਲ ਕਰੀ ਜਾਂਦੀ ਆ ਜੋ ਇਹ ਗੱਲ ਕਰਦੇ ਆ। ਕੀ ਹੋਣ ਡਿਆ ਵਾ ਕਿ ਮੈਂ ਹੀ ਜ਼ਿਆਦਾ ਸੋਚਣ ਡੈ ਪਈ ਆ? ਪਰ ਮੈਂ ਇੰਨਾ ਵੀ ਥੋੜ੍ਹੀ ਸੋਚ ਸਕਦੀ ਆ। ਸਾਰਾ ਕੁਛ ਮੇਰੇ ਨਾਲ ਹੰਢਿਆ ਬੀਤਿਆ, ਭਲਾ ਮੈਨੂੰ ਕੁਛ ਪਤਾ ਹੀ ਨਹੀਂ। ਮੈਂ ਤੇ ਆਖਿਆ ਸੀ ਮੰਮੀ ਆਣ ਕੇ ਸਾਰਾ ਕੁਝ ਦੱਸੂਗੀ ਮੈਨੂੰ, ਪਰ ਮੰਮੀ ਵੀ ਉਹੀ ਬੋਲਣ ਡਈ ਜੋ ਇਹ ਬੋਲਣ ਡਏ ਆ।
ਭੈਣ ਜੀ, ਆ ਜਾਓ, ਬਹਿ ਜਾਓ।
ਬੈਠੇ।
ਭੈਣ ਜੀ, ਪੱਲੇ ਪਿਆ ਉਹਦੇ ਕੁਛ ਨਾ ਕੁਛ ਕਿ ਨਹੀਂ?
ਨਹੀਂ ਸਮਝਾਇਆ ਤੇ ਮੈਂ ਬਥੇਰਾ ਵਾ ਹੁਣ।
ਹੁਣ ਮੇਰਾ ਕੰਮ ਹੋ ਗਿਆ ਕਿ ਨਹੀਂ?
ਕਰਤਾ ਮੈਂ ਤੁਹਾਡਾ ਕੰਮ,
ਚੱਲ ਵਧੀਆ ਹੋਇਆ।
ਹੁਣ ਤੁਸੀਂ ਮੇਰਾ ਹੱਥ ਭਾਰਾ ਕਰ ਦੋ।